ਸਰਕਾਰੀ ਸਕੂਲ ਨੱਥੂਵਾਲਾ ਜਦੀਦ ਦੇ ਵਿਦਿਆਰਥੀਆਂ ਨੇ ਜੇਜੋਂ ਜੰਗਲ ਦਾ ਲਗਾਇਆ ਟੂਰ।
ਗੁਰਦੁਆਰਾ ਸੁਖਚੈਨਿਆਣਾ ਸਾਹਿਬ, ਪਾਤਸ਼ਾਹੀ ਛੇਵੀਂ, ਫਗਵਾੜਾ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੱਥੋਵਾਲਾ ਜਦੀਦ ਵੱਲੋਂ 10ਵੀਂ, 11ਵੀਂ ਅਤੇ 12ਵੀਂ ਜਮਾਤ ਦਾ ਇੱਕ ਰੋਜ਼ਾ ਵਿੱਦਿਅਕ ਟੂਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਇਤਿਹਾਸਕ ਕਸਬੇ ਜੇਜੋਂ ਦੇ ਧਾਰਮਿਕ ਅਸਥਾਨਾਂ ਅਤੇ ਜੰਗਲਾਂ ਦਾ ਲਗਾਇਆ ਗਿਆ। ਇਸ ਟੂਰ ਬਾਰੇ ਜਾਣਕਾਰੀ ਦਿੰਦਿਆਂ ਕੰਪਿਊਟਰ ਅਧਿਆਪਕ ਰੁਪਿੰਦਰ ਸਿੰਘ ਚਾਹਲ ਨੇ ਦੱਸਿਆ ਕਿ ਧਰਤੀ ਦਾ ਵਾਤਾਵਰਣ ਪੂਰੀ ਤਰ੍ਹਾਂ ਦੂਸ਼ਿਤ ਹੋ ਰਿਹਾ ਹੈ। ਇਸ ਲਈ ਇਸ ਟੂਰ ਦਾ ਮਕਸਦ ਵਿਦਿਆਰਥੀਆਂ ਵਿੱਚ ਵਾਤਾਵਰਣ, ਕੁਦਰਤ, ਜੰਗਲਾਂ ਅਤੇ ਜੰਗਲੀ ਜਾਨਵਰਾਂ, ਪੰਛੀਆਂ ਪ੍ਰਤੀ ਜਾਗਰੂਕਤਾ ਪੈਦਾ ਕਰਨੀ ਸੀ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਜਿਹੜੇ ਸਭ ਤੋਂ ਅਜ਼ੀਜ਼ ਗੈਸਟ ਆ ਅੱਜ ਦੇ ਸਾਡੇ ਸਟੂਡੈਂਟ ਆ, ਠੀਕ ਆ। ਟੀਚਰ ਤੁਹਾਡੀ ਤਾਂ ਟੇਕ ਕੇਅਰ ਲਈ ਆਏ ਆ, ਇਹ ਤਾਂ ਸਾਡੇ ਗੈਸਟ ਨਹੀਂ ਹੈਗੇ, ਇਹਨਾਂ ਦੀ ਜ਼ਿੰਮੇਵਾਰੀ ਆ, ਠੀਕ ਆ। ਸਾਡੇ ਮਹਿਮਾਨ ਤੁਸੀਂ ਆ ਤੇ ਤੁਹਾਨੂੰ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਆਉਣ ਤੇ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਹੋ ਸਕਦਾ ਤੁਹਾਡੇ 'ਚ ਬਹੁਤੇ ਪਹਿਲੀ ਵਾਰੀ ਆਏ ਹੋਣ, ਠੀਕ ਹੈ ਜੀ। ਮਾਲਪੁਰ ਇਲਾਕੇ ਦੇ ਵਿੱਚ ਲਲਵਾਨ ਪਿੰਡ ਦੇ ਵਿੱਚ ਆਉਣ ਲਈ ਇਹ ਤੁਹਾਡੇ ਲਈ ਚੀਜ਼ਾਂ ਪਤਾ ਨਹੀਂ ਹੁਣ ਤੁਹਾਡੇ ਤੇ ਕੀ ਅਸਰ ਕਰਨਗੀਆਂ, ਤੁਹਾਡੀ ਮਾਨਸਿਕਤਾ ਤੇ ਇਹ ਚੀਜ਼, ਪਰ ਕਿਸੇ ਨਾ ਕਿਸੇ ਦੇ ਅਸਰ ਜ਼ਰੂਰ ਹੋਣਾ ਹੈ। ਤੁਹਾਨੂੰ ਇੱਕ ਜ਼ਿੰਦਗੀ ਦੀ ਜਿਹੜੀ ਫਿਲਾਸਫੀ ਆ, ਅਸੀਂ ਉਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਤੁਹਾਨੂੰ ਕੋਈ ਦਿਖਾ ਨਹੀਂ ਰਹੇ, ਤੁਹਾਨੂੰ ਕੁਝ ਨਹੀਂ ਦਿਖਾਇਆ, ਤੁਹਾਨੂੰ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਨਾ ਸਿੱਖੋ। ਜੰਗਲ ਦੀ ਚੁੱਪ ਨੂੰ, ਇੱਥੇ ਨਿੰਮ ਦੇ ਵਿੱਚ ਪੰਛੀ ਬੋਲਦਾ ਸੀ, ਤੁਸੀਂ ਸੁਣਿਆ ਸੀ ਜਿਹੜੇ ਸਰ ਬੋਲ ਰਹੇ ਸੀਗੇ? ਬਸ ਜਿਹਨੂੰ ਉਹ ਸੁਣਦਾ ਹੈ ਨਾ, ਉਹਨੂੰ ਜ਼ਿੰਦਗੀ ਦੀ ਸਮਝ ਲੱਗ ਜਾਣੀ ਹੈ। ਜਿਹਦੇ ਸਿਰ ਤੇ ਬੋਲਦਾ ਹੈ ਔਰ ਉਹਨੂੰ ਫੇਰ ਵੀ ਨਹੀਂ ਸੁਣ ਰਿਹਾ, ਉਹਨੂੰ ਨਹੀਂ ਪਤਾ ਲੱਗਣਾ, ਠੀਕ ਹੈ ਨਾ। ਦੋਨੋਂ ਰੰਗ ਜ਼ਿੰਦਗੀ ਦੇ ਜ਼ਰੂਰੀ ਆ। ਤੁਸੀਂ ਸਿੱਧੂ ਮੂਸੇ ਵਾਲਾ ਵੀ ਸੁਣਦੇ ਆ ਉੱਚੀ ਉੱਚੀ ਲਾ ਕੇ, ਹੈ ਨਾ, ਹੈੱਡਫੋਨ ਜਿਹੜੇ ਈਅਰਫੋਨ ਫਸਾਏ ਹੁੰਦੇ ਆ, ਐਨ ਫੁੱਲ ਆਵਾਜ਼ ਛੱਡ ਕੇ ਸੁਣੀਦੀ ਆ। ਸ਼ਾਂਤੀ 'ਚ ਇਹ ਚੀਜ਼ਾਂ ਸੁਣਨੀਆਂ ਵੀ ਇਹ ਲਾਈਫ ਦਾ ਤਵਾਜ਼ਨ ਆ, ਬੈਲੈਂਸ ਇਹ ਹੋਣਾ ਚਾਹੀਦਾ। ਸਮਝੇ ਗੱਲ ਬਈ? ਉਹ ਜੇ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਵੈਸੇ ਜੇ ਸਾਡੇ ਕੋਲੋਂ ਰਹਿ ਜਾਵੇ ਤਾਂ ਫਿਰ ਸਾਨੂੰ ਆਪ ਬੁਰਾ ਲੱਗਣ ਲੱਗ ਪੈਂਦਾ, ਅਸੀਂ ਇਹ ਮੰਨ ਕੇ ਚੱਲੀਦਾ। ਇਹ ਆਮ ਰਸਮੀ ਤੌਰ ਤੇ ਕਹਿੰਦੇ ਸਾਡੇ ਕੋਲੋਂ ਕਮੀ ਰਹਿ ਗਈ, ਅਸੀਂ ਕਹੀਦਾ ਹੁੰਦਾ ਵੀ ਸਾਡੇ ਕੋਲੋਂ ਕਮੀ ਕਦੀ ਨਹੀਂ ਰਹਿੰਦੀ, ਅਸੀਂ ਰੱਖਣ ਨਹੀਂ ਦੇਈਦੀ ਕਦੀ, ਕਿਉਂਕਿ ਫਿਰ ਸਾਨੂੰ ਸੋਚਣਾ ਪੈਣਾ ਵੀ ਹੁਣ ਅਸੀਂ ਕਿੱਥੋਂ ਸਿੱਖੀਏ ਇਹਨੂੰ। ਚਾਹੇ ਥੋੜ੍ਹਾ ਜਿਹਾ ਹੰਕਾਰ ਦਾ ਅੰਸ਼ ਕਹਿ ਲਓ, ਪਰ ਬਹੁਤਾ ਸਾਡਾ ਇਹ ਆਤਮ ਵਿਸ਼ਵਾਸ ਹੈ, ਇਹ ਸਾਡਾ ਸੈਲਫ ਕੌਨਫੀਡੈਂਸ ਆ ਕਿ ਸਾਡੇ ਨਾਲੋਂ ਬਿਹਤਰ ਇਵੈਂਟ ਮੈਨੇਜ ਨਹੀਂ ਕਰ ਸਕਦਾ ਕੋਈ ਵੀ। ਪਰ ਅਸੀਂ ਕਰੀਦਾ ਉੱਥੇ ਆ ਜਿੱਥੇ ਸਾਡਾ ਪਿਆਰ ਹੋਵੇ। ਸਾਡਾ ਤੁਹਾਡੇ ਸਰ ਨਾਲ ਬਹੁਤ ਪਿਆਰ ਆ, ਬੜੀ ਦੂਰੋਂ ਆ। ਮੰਨ ਲਓ ਅਸੀਂ ਢਿੱਡੋਂ ਇੱਕ ਮਾਂ ਦੇ ਜਾਏ ਤਾਂ ਹੈ ਨਹੀਂ, ਪਰ ਅਸੀਂ ਉਹ ਤੋਂ ਵੱਧ ਘੱਟ ਵੀ ਹੈ ਨਹੀਂ ਗੇ।
ਹੁਣ ਇਸ ਤੋਂ ਅੱਗੇ ਆਪਾਂ ਦੋ ਥਾਵਾਂ ਤੇ ਹੋਰ ਜਾਵਾਂਗੇ, ਤੁਹਾਨੂੰ ਪਹਿਲਾਂ ਆਲਰੇਡੀ ਦੱਸਿਆ ਜਾ ਚੁੱਕਿਆ ਏ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਖਾਣਾ ਖਵਾਵਾਂਗੇ। ਪਰ ਸਭ ਤੋਂ ਜਿਹੜਾ ਜ਼ਰੂਰੀ ਕੰਮ ਇਹ ਆ ਵੀ ਜੋ ਇੱਥੋਂ ਦੇ ਇਸ ਇਲਾਕੇ ਦੇ ਆਪਣੇ ਸੱਜਣ ਮਿੱਤਰ ਨੇ, ਸ਼ਿਵਾਲਿਕ ਹੈਰੀਟੇਜ ਕਲੱਬ ਦੇ ਮੈਂਬਰ ਨੇ, ਉਹਨਾਂ ਦੀਆਂ ਧਰਮ ਪਤਨੀਆਂ ਨੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ, ਜਿਨ੍ਹਾਂ ਨੇ ਸਾਡੀ ਇੰਨੀ ਜ਼ਿਆਦਾ ਆਓ ਭਗਤ ਕੀਤੀ, ਸਾਨੂੰ ਇੰਨਾ ਇਲਾਕਾ ਦਿਖਾਇਆ, ਸਾਨੂੰ ਇੰਨੀ ਗੂੜ੍ਹ ਜਾਣਕਾਰੀ ਦਿੱਤੀ, ਅਸੀਂ ਉਹਨਾਂ ਦਾ ਆਪਣੀ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੱਥੂਵਾਲਾ ਜਦੀਦ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸੀਂ ਉਹਨਾਂ ਦੇ ਰਿਣੀ ਹਾਂ। ਉਹ ਇਹ ਬਹੁਤ ਵੱਡੀ ਇੱਕ ਸੇਵਾ ਜਿਹੜੀ ਉਹਨਾਂ ਨੇ ਅੱਜ ਨਿਭਾਈ ਆ, ਪੂਰੀ ਕੀਤੀ ਹੈ। ਧੰਨਵਾਦ।
ਹੋਣੀਆਂ ਬਹੁਤ ਗੁਜਰਾਤ ਤੱਕ ਤੋਂ ਲੋਕ ਇੱਥੇ ਜੈਨ ਧਰਮ ਦੇ ਆਉਂਦੇ ਨੇ, ਉਹਨਾਂ ਦੇ ਵੱਡੇ ਵਡੇਰੇ ਇੱਥੇ ਰਹੇ ਨੇ ਤੇ ਇਸੇ ਕਰਕੇ ਖਾਸੀ ਇੰਪੋਰਟੈਂਸ ਵਾਲਾ ਸੀਗਾ। ਤੇ ਇਹ ਜੰਗਲਾਂ ਦੇ ਵਿੱਚੋਂ ਵੀ ਤੇ ਗੁਰੂ ਨਾਨਕ ਸਾਹਿਬ ਕੀਰਤਪੁਰ ਸਾਹਿਬ ਜਾਂਦੇ ਹੋਏ ਇੱਧਰੋਂ ਦੀ ਜਿਹੜੇ ਹੈਗੇ ਆ ਉਹ ਗਏ ਸੀ। ਕੀਰਤਪੁਰ ਸਾਹਿਬ ਉਦੋਂ ਵਸਿਆ ਨਹੀਂ ਸੀਗਾ, ਲੇਕਿਨ ਉਹਨਾਂ ਦੀ ਯਾਦਗਾਰ ਹੈਗੀ ਆ ਇਹ ਬਾਬਾ ਬੁੱਢਣ ਸ਼ਾਹ ਦੇ। ਤੇ ਇਸ ਜਗ੍ਹਾ ਤੇ ਕਾਫੀ ਪੁਰਾਣਾ ਸਥਾਨ ਪਹਿਲਾਂ ਸੀਗਾ, ਲੋਕ ਪੂਜਦੇ ਸੀ, ਲੇਕਿਨ ਪ੍ਰਗਟ ਇਹਨਾਂ ਨੂੰ ਸੰਤ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ ਸੀਗੇ, ਉਹਨਾਂ ਨੇ ਪ੍ਰਗਟ ਕੀਤਾ। ਬਹੁਤ ਭਜਨੀਕ ਜਿਹੜੇ ਹੈਗੇ ਆ ਉਹ ਇਸ ਇਲਾਕੇ ਦੇ ਮਹਾਂਪੁਰਖ ਹੈਗੇ ਆ। ਹੁਣ ਵੀ ਮਤਲਬ ਉਹਨਾਂ ਦੀ ਉਮਰ 100 ਸਾਲ ਤੋਂ ਉੱਪਰ ਹੋ ਚੁੱਕੀ ਆ ਤੇ ਨੀਚੇ ਕੁਟੀਆ ਦੇ ਵਿੱਚ ਜਿਹੜੇ ਹੈਗੇ ਆ ਉਹ ਹੋਣਗੇ, ਜੇ ਆਪਾਂ ਨੂੰ ਸਮਾਂ ਲੱਗਿਆ ਤਾਂ ਦਰਸ਼ਨ ਕਰਾਂਗੇ। ਉਹਨਾਂ ਨੇ ਬੜੀ ਘਾਲਣਾ ਦੇ ਨਾਲ ਇਹਦੀ ਸੇਵਾ ਕੀਤੀ। ਥੱਲੇ ਜਿੱਥੋਂ ਆਪਾਂ ਤੁਰ ਕੇ ਆਉਂਦੇ, ਉੱਥੇ ਕੁਟੀਆ 'ਚ ਰਹਿੰਦੇ ਸੀ, ਜੰਗਲ ਹੀ ਸੀ ਸਾਰਾ ਉਦੋਂ। ਇੱਥੇ ਖੁਦ ਸਿਰਾਂ ਦੇ ਉੱਪਰ ਬੱਠਲ ਢੋ ਕੇ ਜਦੋਂ ਗੁਰਦੁਆਰਾ ਸਾਹਿਬ ਦੀ ਪਹਿਲੀ ਇਮਾਰਤ ਦਾ ਉਹਨਾਂ ਨੇ ਨਿਰਮਾਣ ਕਰਾਇਆ। ਤੇ ਐਸੀ ਮਤਲਬ ਉਹ ਹਸਤੀ ਆ ਵੀ ਇਸ ਪੂਰੇ ਇਲਾਕੇ 'ਚ ਸਾਡੇ ਮਾਲਪੁਰ ਆਲੇ ਦੁਆਲੇ ਸਾਰੇ ਨਗਰ ਗਰਾਣ ਬੜੀ ਰਿਸਪੈਕਟ ਆ ਉਹਨਾਂ ਦੀ। ਮਤਲਬ ਨਾ ਕੋਈ ਵੈਰੀ ਨਾ ਹੀ ਬੇਗਾਨਾ, ਇਸ ਚੀਜ਼ ਤੇ ਚੱਲਦੇ ਹੋਏ ਜਿੰਨੀ ਉਸਤਤ ਉਹਨਾਂ ਦੀ ਕੀਤੀ ਜਾਵੇ, ਉਹ ਰੱਬ ਰੂਪ ਜਿਹੜੇ ਹੈਗੇ ਆ ਉਹ ਹਸਤੀ ਆ। ਉਹ ਇਹ ਬੜਾ ਪਾਵਨ ਸਥਾਨ ਆ, ਇੱਥੇ ਅੰਦਰ ਬੈਠ ਕੇ ਬੜੀ ਸ਼ਾਂਤੀ ਮਿਲਦੀ ਆ। ਤੁਸੀਂ ਬਾਕੀ ਬੜਾ ਰਮਣੀਕ ਹੈਗਾ ਆ। ਆਹ ਜਿਹੜੀਆਂ ਪਹਾੜੀਆਂ ਤੁਸੀਂ ਦੇਖ ਰਹੇ ਹੈਗੇ ਆ, ਇਹ ਮਤਲਬ ਹਿਮਾਲਿਆ ਪਰਬਤ ਦੀ ਪਹਿਲੀ ਧਾਰ ਜਿਹੜੀ ਸ਼ਿਵਾਲਿਕ ਹੈ ਉਹ ਸ਼ੁਰੂ ਹੋ ਜਾਂਦੀ ਹੈ ਤੇ ਇਹ ਉਹਦੀ ਪਹਿਲੀ ਧਾਰ, ਇਹਨੂੰ ਕਟਾਰ ਧਾਰ ਕਹਿੰਦੇ ਨੇ। ਜੀਓਗ੍ਰਾਫੀਕਲੀ ਜੇ ਤੁਸੀਂ ਪੜ੍ਹੋਗੇ ਤੇ ਕਟਾਰ ਧਾਰ ਹੈ। ਇਹਨੂੰ ਪਾਰ ਕਰਕੇ ਫਿਰ ਜਿਹੜਾ ਜਸਵਾਨ ਦੂਨ, ਸਾਡੀ ਦੂਨ ਵੈਲੀ ਊਨੇ ਦੀ ਆਉਂਦੀ ਹੈਗੀ ਇਹਦੇ ਅੱਗੇ, ਤੇ ਫਿਰ ਉਸ ਤੋਂ ਅੱਗੇ ਫਿਰ ਅਗਲੀ ਧਾਰ ਜਿਹੜੀ ਹੈਗੀ ਆ 16 ਸਿੰਗੀ ਧਾਰ ਸ਼ੁਰੂ ਹੋ ਜਾਂਦੀ ਹੈ। ਅੱਜ ਅਸੀਂ ਇਹਨਾਂ ਦੇ ਜੰਗਲਾਂ 'ਚ ਹੀ ਰਹਾਂਗੇ। ਪਹਿਲਾਂ ਸਾਡਾ ਵੈਸੇ ਵਿਚਾਰ ਸੀਗਾ ਤੁਹਾਨੂੰ ਇਹਨਾਂ ਪਹਾੜੀਆਂ ਦੇ ਉੱਪਰ ਲੈ ਕੇ ਜਾਣ ਦਾ, ਪਰ ਉਹ ਸਾਡਾ ਸਹੀ ਰਿਹਾ।